ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਜੀ ਮੈਂ ਆਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੁਹਾਨੂੰ ਨਾਮਦਾਨ ਬਖਸ਼ਣ ਤੇ ਪੰਜਾਬ ਹਮੇਸ਼ਾ ਸੁਖੀ ਵਸਦਾ ਰਹੇ ਜੀ ਮੇਰਾ ਪਿੰਡ ਖਜਾਲਾ ਹੈ ਜੀ ਮੇਰਾ ਨਾਮ ਬਿਕਰਮਜੀਤ ਸਿੰਘ ਆ ਅੱਜ ਇਹ ਵੀਡੀਓ ਬਣਾਉਣ ਦਾ ਮੇਰਾ ਮਕਸਦ ਆ ਕੁਝ ਗੱਲਾਂ ਮੈਂ ਕਰਨੀਆਂ ਚਾਹੁੰਦਾ ਸੀ ਕਈ ਦਿਨਾਂ ਦਾ ਮੈਂ ਟਾਲੀ ਜਾਂਦਾ ਹਾਂ ਕਿ ਰਹਿਣ ਦਿੰਦੇ ਆ ਛੱਡ ਦਿੰਦੇ ਆ ਗਾਣਾ ਕਰ ਦਿੱਤਾ ਤੇ ਲੋੜ ਨਹੀਂ ਗੱਲ ਕਰਨ ਦੀ ਪਰ ਫਿਰ ਉਹ ਜਿੱਦਾਂ ਦਿਲ ਚ ਆਈ ਜਾਂਦਾ ਸੀ ਵੀ ਨਹੀਂ ਯਾਰ ਕਰ ਹੀ ਲੈਨੇ ਅੱਜ ਤੇ ਕਹਿੰਦੇ ਵੀ ਜਿਹੜੀ ਗੱਲ ਦਿਲ ਚ ਹੋਵੇ ਨਾ ਉਹ ਬੰਦੇ ਨੂੰ ਕਰ ਲੈਣੀ ਚਾਹੀਦੀ ਆ ਇੱਕੋ ਜਿਹੀ ਗੱਲਾਂ ਮੇਰੀਆਂ ਕਰਨੀਆਂ ਜ਼ਰੂਰੀ ਆ ਤੇ ਕਰਨੀਆਂ ਮੈਂ ਮਾਜੇ ਵਾਲਿਆਂ ਨਾਲ ਆ ਮਜਾ ਲਾਉਂਦੇ ਨਾਲ ਮਾਜੇ ਵਾਲਿਓ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਤੋਂ ਬਾਅਦ ਜਿੰਨਾ ਵੀ ਬੀਰ ਰਸ ਦਾ ਇਤਿਹਾਸ ਆ ਸਿੱਖਾਂ ਦੇ ਕੋਲ ਦਸਵੇਂ ਪਾਤਸ਼ਾਹ ਸਾਬ ਜਦਿਆਂ ਦੀ ਸ਼ਹਾਦਤ ਤੱਕ ਬਾਬਾ ਫਤਿਹ ਸਿੰਘ ਤੱਕ ਜਿੰਨਾ ਵੀ ਇਤਿਹਾਸ ਸਾਡੇ ਕੋਲ ਆ ਉਹਦੀ ਉਹਦੀ ਵਜ੍ਹਾ ਉਹਦਾ ਮੋੜ ਜਿਹੜਾ ਵੱਜਾ ਹੈ ਨਾ ਉਹ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਨੇ ਬੰਨਿਆ ਹੈ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਦੇ ਰੋਸ ਵਜੋਂ ਹੀ ਮੀਰੀ ਪੀਰੀ ਦੀਆਂ ਤਲਵਾਰਾਂ ਛੇਵੇਂ ਸਤਿਗੁਰੂ ਨੇ ਪਹਿਨੀਆਂ ਆ ਤੇ ਉਹ ਸ਼ੂਰ ਬੀਰ ਮਹਾ ਸ਼ੂਰ ਬੀਰ ਸਤਿਗੁਰੂ ਜਿਹੜੇ ਆ ਉਹ ਮਦਾਨੇ ਜੰਗ ਦੇ ਵਿੱਚ ਉਤਰੇ ਤੇ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਕਿਉਂ ਹੋਈ ਇਹ ਤੁਹਾਡੇ ਲਈ ਜਾਣਨਾ ਬਹੁਤ ਜ਼ਰੂਰੀ ਹੈ ਇਤਿਹਾਸ ਦਾ ਵਿਦਿਆਰਥੀ ਹੋਣ ਨਾਲ ਤੇ ਜਿੱਥੇ ਜਿਸ ਸਿੱਟੀ ਤੇ ਮੈਂ ਪਹੁੰਚਿਆ ਨਾ ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਨਾ ਜ਼ਰੂਰੀ ਸਮਝਦਾ ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਖਾਸ ਕਰਕੇ ਜਿਹੜਾ ਮਾਜਾ ਏਰੀਆ ਹੈ ਨਾ ਉਹਨੂੰ ਸਾਰਿਆਂ ਨੂੰ ਪਤਾ ਹੈ ਕਿ ਜੰਡੇ ਵਾਲੇ ਗੁਰੂ ਦੇ ਕੋਲੇ ਇੱਕ ਜਗ੍ਹਾ ਹੈ ਜਿਹਨੂੰ ਸ਼ੇਖ ਫੱਤਾ ਕਹਿੰਦੇ ਆ ਸ਼ੇਖ ਫੱਤਾ ਜਿੱਥੇ ਜ਼ਿਆਦਾਤਰ ਜਿੰਨੇ ਵੀ ਸ਼ਰਧਾਲੂ ਉੱਥੇ ਜਾਂਦੇ ਆ ਨਾ ਉਹ ਜ਼ਿਆਦਾਤਰ ਉਹਦੇ ਵਿੱਚੋਂ ਬਹੁ ਗਿਣਤੀ ਜਿਹੜੀ ਉਹ ਸਿੱਖਿਆ ਸਰਦਾਰ ਕੋਈ ਵੀ ਗਾਂ ਮੱਝ ਜਦੋਂ ਸੁੰਦੀ ਆ ਨਾ ਤੇ ਉਹਦੇ ਦੁੱਧ ਦੀ ਖੀਰ ਬਣਾ ਕੇ ਇਹ ਬੜੇ ਚਾਹ ਦੇ ਨਾਲ ਤੇ ਬੜੀਆਂ ਬੜੀਆਂ ਲੁੱਡੀਆਂ ਪਾਉਂਦੇ ਉੱਥੇ ਜਾਂਦੇ ਆ ਵੀ ਸਾਡੀ ਸੁਖਣਾ ਸੀ ਜੀ ਤੇ ਅਸੀਂ ਖੀਰ ਚੜਾਉਣ ਚੱਲੇ ਸ਼ੇਖ ਫੱਤੇ ਦੇ ਸ਼ੇਖ ਫੱਤਾ ਕੌਣ ਆ ਸ਼ੇਖ ਫੱਤਾ ਪੰਜਵੇਂ ਪਾਤਸ਼ਾਹ ਦੇ ਵੇਲੇ ਹੋਇਆ ਆ ਸ਼ੇਖ ਫੱਤੇ ਨੇ ਇੱਕ ਧਰਮ ਚਲਾਇਆ ਸੀ ਉਦੋਂ ਜਿਹਨੂੰ ਸਖੀ ਸਰਵਰ ਕਹਿੰਦੇ ਆ ਸਖੀ ਸਰਵਰ ਧਰਮ ਜਿਹੜਾ ਸੀ ਉਹ ਸਲਾਮ ਦੀ ਇੱਕ ਸ਼ਾਖਾ ਸੀਗੀ ਤੇ ਉਹਦਾ ਮੇਨ ਕੰਮ ਇਹ ਹੁੰਦਾ ਸੀ ਕਿ ਜਿਵੇਂ ਕਿਸੇ ਸਿੱਖ ਨੂੰ ਤੁਸੀਂ ਜੇ ਕਹੋ ਨਾ ਸਿੱਧਾ ਵੀ ਤੂੰ ਮੁਸਲਮਾਨ ਹੋ ਜਾ ਤੇ ਉਹ ਕਦੀ ਇਸ ਗੱਲ ਨੂੰ ਕਬੂਲ ਨਹੀਂ ਕਰੂਗਾ ਕਿ ਮੈਂ ਕਿਉਂ ਮੁਸਲਮਾਨ ਹੋਵਾਂ ਸਦਾ ਹਾਂ ਫਿਰ ਉਹਨੂੰ ਇੱਕ ਵਿਚਲਾ ਰਾਹ ਦੇਣਾ ਪਊਗਾ ਤੁਹਾਨੂੰ ਇਹਨੂੰ ਸਿੱਖੀ ਨਾਲੋਂ ਤੋੜੋ ਤੇ ਮੁਸਲਮਾਨ ਵੀ ਨਾ ਕਰੋ ਪਰ ਇਹਨੂੰ ਸਿੱਖੀ ਨਾਲੋਂ ਤੋੜ ਲਓ ਇਸੇ ਤਰ੍ਹਾਂ ਫਿਰ ਉਹਨੇ ਸਖੀ ਸਰਵਰ ਨਾਮ ਦਾ ਇੱਕ ਆਪਣੇ ਕੋਲੋਂ ਧਰਮ ਚਲਾਇਆ ਸੀ ਵੀ ਦੇ ਵਿੱਚ ਜਿਹੜੇ ਲੋਕ ਉਹਨੂੰ ਮੰਨਦੇ ਸੀ ਸ਼ੇਖ ਪੱਤੇ ਨੂੰ ਉਹ ਫਿਰ ਸਖੀ ਸਰਵਰ ਬਣ ਜਾਂਦੇ ਸੀ ਉਹਦੇ ਕੋਲ ਆ ਕੇ ਕਿ ਹਾਂ ਵੀ ਇਹ ਸਾਡਾ ਗੁਰੂ ਆ ਜੀ ਤੇ ਉਹਦਾ ਜਿਹੜਾ ਧਰਮ ਹੈ ਜੀ ਅਸੀਂ ਉਸ ਧਰਮ ਨੂੰ ਕਬੂਲ ਕਰਾਂਗੇ ਮੈਂ ਜੇ ਕਹਿਣਾ ਨਹੀਂ ਸੀ ਚਾਹੁੰਦਾ ਇਹ ਗੱਲ ਪਰ ਮੈਂ ਹੁਣ ਮੇਰਾ ਸੁਭਾਅ ਥੋੜਾ ਹੋਰ ਤਰ੍ਹਾਂ ਦਾ ਕਿ ਮੈਂ ਮੈਂ ਸੱਚਾਈ ਤੋਂ ਨਹੀਂ ਕਦੀ ਭੱਜਿਆ ਸੱਚ ਮੈਂ ਬੋਲ ਦਿੰਦਾ ਹਾਂ ਨਾ ਇਹ ਸੇਮ ਓਵੇਂ ਹੀ ਸੀ ਜਿਵੇਂ ਅੱਜ ਰਾਧਾ ਸੁਆਮੀ ਇਹ ਸੇਮ ਓਵੇਂ ਹੀ ਸੀ ਕਿ ਸਿੱਖ ਨੂੰ ਸਿੱਖੀ ਨਾਲੋਂ ਵੀ ਤੋੜ ਲਓ ਤੇ ਇਹਨੂੰ ਕਿਸੇ ਹੋਰ ਧਰਮ ਦਾ ਵੀ ਨਾ ਕਹੋ ਵੀ ਤੂੰ Hindu ਬਣ ਜਾ ਜਾਂ Musalman ਬਣ ਜਾ ਸਿੱਖ ਨੂੰ ਸਿੱਖੀ ਨਾਲੋਂ ਤੋੜ ਲਓ ਬਸ ਤੇ ਉਹਦੇ ਲਈ ਕੀ ਕਰੋ ਇਹਨੂੰ ਰਾਧਾ ਸੁਆਮੀ ਕਰ ਲਓ ਇਦਾਂ ਉਹ ਮਜਹਿਲਾਂ ਨੂੰ ਸਖੀ ਸਰਵਰ ਕਰ ਰਿਹਾ ਸੀ ਸ਼ੇਖ ਫਤਾ ਉਤੋਂ ਬਾਅਦ ਉਹਦਾ ਮੇਨ ਕੰਮ ਇਹ ਸੀ ਮਕਸਦ ਇਹ ਸੀ ਵੀ ਜਦੋਂ ਬਹੁ ਗਿਣਤੀ ਮਾਝਾ ਸਖੀ ਸਰਵਰ ਹੋ ਜਾਊਗਾ ਉਤੋਂ ਬਾਅਦ ਫਿਰ ਮੈਂ ਕਹੂੰਗਾ ਵੀ ਮੈਨੂੰ ਤੇ ਜਿਹੜਾ ਉਹਤ ਗਿਆਨ ਜਾਂ ਮੈਨੂੰ ਸ਼ਾਂਤੀ ਜਿਹੜੀ ਮਿਲੀ ਆ ਜਾਂ ਮੈਂ ਵੇਖਿਆ ਆਪਣੀ ਭਗਤੀ ਦੇ ਨਾਲ ਕਿ ਸਭ ਤੋਂ ਉੱਤਮ ਧਰਮ ਕਿਹੜਾ ਆ ਤੇ ਮੈਂ ਕਹੂੰਗਾ ਜੀ ਉਹ ਇਸਲਾਮ ਆ ਤੇ ਮੈਂ ਚੱਲਿਆ ਇਸਲਾਮ ਦੇ ਵਿੱਚ ਤੇ ਫਿਰ ਜਿੱਧਰ ਗਈਆਂ ਬੇੜੀਆਂ ਉਧਰ ਗਏ ਮਲਾਹ ਵਾਲੀ ਗੱਲ ਕਿ ਜਿੱਧਰ ਗੁਰੂ ਗਿਆ ਚੇਲਿਆਂ ਨੇ ਆਪੇ ਉਹਦੇ ਪਿੱਛੇ-ਪਿੱਛੇ ਉਸ ਬੰਦੇ ਨੂੰ ਚਲੇ ਜਾਣਾ ਜਿਹੜੇ ਸਖੀ ਸਰਵਰ ਹੈ ਉਹ ਆਪੇ ਇਸਲਾਮ ਦੇ ਵਿੱਚ ਆ ਜਾਣਗੇ ਉਹਦਾ ਮੇਨ ਇਹ ਕੰਮ ਸੀ ਜਦੋਂ ਪੰਜਵੇਂ ਪਾਤਸ਼ਾਹ ਨੂੰ ਇਸ ਗੱਲ ਦਾ ਪਤਾ ਲੱਗਾ ਨਾ ਵੀ ਸ਼ੇਖ ਫੱਤਾ ਜਿਹੜਾ ਆ ਉਹ ਬਹੁਤ ਵੱਡੇ ਲੈਵਲ ਦੇ ਉੱਤੇ ਕਨਵਰਜਨ ਕਰਨ ਲਿਆ ਆ ਮਜਾ ਲੰਦਾ ਨਾ ਮਹਾਰਾਜ ਨੇ ਸਾਰੇ ਕੰਮ ਰੋਕ ਦਿੱਤੇ ਉਹਨਾਂ ਬਾਬਾ ਬੁੱਢਾ ਸਾਹਿਬ ਨੂੰ ਕਿਹਾ ਕਿ ਬਾਬਾ ਜੀ ਸਾਰਾ ਕੁਝ ਰੋਕ ਦਿਓ ਹੁਣ ਚਲੋ ਚੱਲੀਏ ਮਾਝੇ ਦੇ ਵਿੱਚ ਮਝੇਲਾਂ ਦਾ ਕਨਵਰ ਦੇ ਰੋਕਣਾ ਬਹੁਤ ਜ਼ਰੂਰੀ ਆ ਉਹਨਾਂ ਦਾ ਸਾਰਾ ਇਤਿਹਾਸ ਜਿਹੜਾ ਆ ਮੈਂ ਇਹਨਾਂ ਨੂੰ ਇਹ ਮਾਝੇ ਵਾਲਿਆਂ ਨੂੰ ਇਹਨਾਂ ਨੂੰ ਇਹਨਾਂ ਦੇ ਮ ਬਾਹੂ ਬਲ ਨੂੰ ਮੈਦਾਨੇ ਜੰਗ ਦੇ ਵਿੱਚ ਵਰਤਣਾ ਤੇ ਜੇ ਮਾਝਾ ਸਾਰਾ ਸਖੀ ਸਰਵਰ ਹੋ ਗਿਆ ਫਿਰ ਇਹ ਸੌਦਾ ਬਹੁਤ ਮਹਿੰਗਾ ਪਊਗਾ ਆਪਾਂ ਨੂੰ ਮਹਾਰਾਜ ਨੇ ਆ ਕੇ ਫਿਰ ਤਰਨਤਾਰਨ ਸਾਹਿਬ ਨਗਰ ਦੀ ਸਥਾਪਨਾ ਕੀਤੀ ਤੇ ਸਿੱਖੀ ਦਾ ਸਭ ਤੋਂ ਵੱਡਾ ਪ੍ਰਚਾਰਕ ਕੇਂਦਰ ਤਰਨਤਾਰਨ ਸਾਹਿਬ ਨੂੰ ਬਣਾਇਆ ਸਤਿਗੁਰੂ ਨੇ ਉੱਥੇ ਪੱਕੇ ਡੇਰੇ ਲਾਏ ਐਸਾ ਸੋਚਿਆ ਜੇ ਢੰਗ ਦੇ ਨਾਲ ਭਾਈ ਗੁਰਦਾਸ ਤੇ ਬਾਬਾ ਬੁੱਢਾ ਸਾਹਿਬ ਨੇ ਪ੍ਰਚਾਰ ਕੀਤਾ ਸਿੱਖੀ ਦਾ ਕਿ ਲੋਕ ਸ਼ੇਖ ਫਤੇ ਨਾਲੋਂ ਟੁੱਟ ਕੇ ਸਿੱਧੇ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਨਾਲ ਜਾ ਜੁੜੇ ਜਦੋਂ ਸ਼ੇਖ ਫਤੇ ਨੇ ਵੇਖਿਆ ਵੀ ਉਹੜੀਆਂ ਭੀੜਾਂ ਆ ਮੇਰੇ ਇੱਥੇ ਲੱਗਦੀਆਂ ਸੀ ਉਹ ਤੇ ਚਲ ਗਈਆਂ ਸਿੱਧੀਆਂ ਹੁਣ ਤਰਨਤਾਰਨ ਸਾਹਿਬ ਅੱਗ ਬਬੂਲਾ ਆ ਗਿਆ ਚਿੱਠੀਆਂ ਲਿਖੀਆਂ ਫਿਰ ਉਹਨੇ ਜਹਾਂਗੀਰ ਨੂੰ ਕਿ ਮੇਰਾ ਕੰਮ ਬਹੁਤ ਵਧੀਆ ਚੱਲਣ ਰਿਹਾ ਸੀ ਮੈਂ ਬਹੁਤ ਗਿਣਤੀ ਦੇ ਵਿੱਚ ਬੰਦੇ ਇਸਲਾਮ 'ਚ ਲੈ ਕੇ ਆਉਣ ਨੂੰ ਤਿਆਰ ਸੀਗਾ ਸਾਰੀ ਖੇਡ ਬਣ ਗਈ ਸੀ ਤੇ ਅਰਜਨ ਨੇ ਆਣ ਕੇ ਮੇਰੀ ਸਾਰੀ ਗੇਮ ਵਗਾੜ ਦਿੱਤੀ ਹੈ ਗੁਰੂ ਨਾਨਕ ਦੀ ਗੱਦੀ ਦੇ ਉੱਤੇ ਪੰਜਵੇਂ ਥਾਂ ਦੇ ਉੱਤੇ ਬੰਦਾ ਬੈਠਾ ਆ ਜੀ ਤੇ ਇਹਨੇ ਜਿਹੜੇ ਬੰਦੇ ਮੈਂ ਸਖੀ ਸਰਵਰ ਕੀਤੇ ਸੀ ਤੇ ਕੱਲ ਇਸਲਾਮ 'ਚ ਲੈ ਕੇ ਆਉਣੇ ਸੀ ਉਹ ਸਾਰੇ ਇਹਨੇ ਮੇਰੇ ਨਾਲੋਂ ਤੋੜ ਕੇ ਤੇ ਉਹ ਵਾਪਸ ਆਪਣੇ ਨਾਲ ਜੋੜ ਲਏ ਆ ਇਹ ਬੰਦਾ ਇਸਲਾਮ ਲਈ ਬਹੁਤ ਵੱਡਾ ਖਤਰਾ ਹੈ ਇਹਦਾ ਕੁਝ ਨਾ ਕੁਝ ਕਰਨਾ ਪਊ ਅੱਗਬਬੂਲਾ ਜਹਾਂਗੀਰ ਵੀ ਪਹਿਲਾਂ ਹੀ ਸੀ ਮਹਾਰਾਜ ਦੇ ਉੱਤੇ ਉਹ ਤੌਜ ਕੇ ਜਹਾਂਗੀਰੀ ਆਪਣੀ ਆਟੋ ਬਾਇਓਗ੍ਰਾਫੀ ਚ ਲਿਖਦਾ ਵੀ ਜਦੋਂ ਕਿਤੇ ਮੇਰੇ ਕੋਲ ਪਾਵਰ ਆਈ ਨਾ ਤੇ ਮੈਂ ਸਭ ਤੋਂ ਪਹਿਲਾਂ ਗੁਰੂ ਨਾਨਕ ਨੇ ਜਿਹੜੀ ਝੂਠ ਦੀ ਦੁਕਾਨ ਸ਼ੁਰੂ ਕੀਤੀ ਹੈ ਨਾ ਮੈਂ ਬੰਦ ਕਰਨੀ ਹੈ। ਸ਼ੇਖ ਫਤੇ ਦੀਆਂ ਚਿੱਠੀਆਂ ਨੇ ਫਿਰ ਉਹਨੂੰ ਵਜਾ ਦਿੱਤੀ। ਸ਼ੇਖ ਫਤੇ ਦੀ ਚੁੱਕਣਾ ਨੇ ਫਿਰ ਬਲਦੀ ਦੇ ਉੱਤੇ ਤੇਲ ਪਾਉਣ ਦਾ ਕੰਮ ਕੀਤਾ। ਲੋਕ ਬਹੁਤ ਕੁਝ ਕਹਿੰਦੇ ਕਿ ਚੰਦੂ ਵਜਾ ਰਿਹਾ ਉਹ ਚੰਦੂ ਕੋਈ 2% ਵਜਾ ਰਿਹਾ ਹੋਗਾ ਪਾਤਸ਼ਾਹ ਦੀ ਸ਼ਹਾਦਤ ਲਈ। ਮੰਦਾ ਮੈਂ ਇਸ ਗੱਲ ਨੂੰ ਪਰ ਸ਼ਹਾਦਤ ਦਾ ਮੋੜ ਬਣਿਆ ਸ਼ੇਖ ਪੱਤੇ ਨੇ ਪਾਤਸ਼ਾਹੀ ਦਾ ਤੇ ਫਿਰ ਪਾਤਸ਼ਾਹ ਦੇ ਜਿਹੜੇ ਪਾਤਸ਼ਾਹ ਦਾ ਭਰਾ ਪ੍ਰਥੀ ਉਸ ਉਹ ਵੀ ਸਾਰੇ ਪਹੁੰਚੇ ਉੱਥੇ ਤੇ ਉਹਨਾਂ ਨੇ ਵੀ ਜਾ ਕੇ ਸ਼ੇਖ ਪੱਤੇ ਦੀ ਨਾਲ ਜਾ ਜਾ ਕੇ ਤੇ ਮਹਾਰਾਜ ਦੀਆਂ ਸ਼ਿਕਾਇਤਾਂ ਲਾਉਣੀਆਂ ਸ਼ੁਰੂ ਕੀਤੀਆਂ ਫਿਰ ਉਹ ਸਾਕੇ ਹੋਏ ਲੋਹ ਦੇ ਉੱਤੇ ਸਤਿਗੁਰੂ ਨੂੰ ਬਿਠਾਇਆ ਗਿਆ ਕਿਵੇਂ ਪਾਤਸ਼ਾਹੀ ਦੀ ਸ਼ਹਾਦਤ ਹੋਈ ਤੁਹਾਨੂੰ ਸਾਰਿਆਂ ਨੂੰ ਪਤਾ ਆ ਇਹ ਕਿਤੇ ਫਿਰ ਇਹ ਮੈਂ ਗਾਣੇ ਦੇ ਵਿੱਚ ਮੇਰੇ ਆਉਣ ਵਾਲੇ ਗਾਣਿਆਂ ਦੇ ਵਿੱਚ ਪਾਤਸ਼ਾਹ ਦੇ ਉੱਤੇ ਪੰਜਵੇਂ ਪਾਤਸ਼ਾਹ ਦੇ ਉੱਤੇ ਕੋ ਜਬ ਸਤਗੁਰੂ ਨੇ ਬਖਸ਼ਿਸ਼ ਕੀਤੀ ਹੈ ਲਿਖਿਆ ਹੈ ਉਹ ਜਰੂਰ ਆਪਾਂ ਰਿਲੀਜ਼ ਕਰਾਂਗੇ ਫਿਰ ਤੁਹਾਨੂੰ ਮੈਂ ਉਹਦੇ ਵਿੱਚੋਂ ਪਤਾ ਲੱਗੂਗਾ ਹੁਣ ਮੈਂ ਇਸ ਡਿਟੇਲ 'ਚ ਜਾਣਾ ਨਹੀਂ ਚਾਹੁੰਦਾ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਹੋਈ ਮਝਾਲੋ ਮੈਂ ਉਹ ਸਮਝਦਾ ਆਂ ਕਿ ਮਝਾਲਾਂ ਦੇ ਨਾਲ ਸਤਗੁਰੂ ਦੇ ਪਿਆਰ ਦਾ ਸਭ ਤੋਂ ਵੱਡਾ ਪ੍ਰੂਫ ਤੱਤੀ ਲੋ ਦੇ ਉੱਤੇ ਬੈਣਾ ਮਝਾਲਾਂ ਦੀ ਖਾਤਰ ਤੁਹਾਡਾ ਹੀ ਕਨਵਰਜਨ ਰੋਕਣ ਵਾਸਤੇ ਸਤਗੁਰੂ ਨੇ ਤਰਨਤਾਰਨ ਸਾਹਿਬ ਦੀ ਸਥਾਪਨਾ ਕੀਤੀ ਸੀ ਆਕੇ ਤੇ ਤੁਹਾਡਾ ਆਪਣਾ ਹੀ ਕਨਵਰਜਨ ਰੋਕਣ ਵਾਸਤੇ ਇਸ ਕੰਮ ਦੇ ਬਦਲੇ ਦੇ ਵਿੱਚ ਸਤ ਗੁਰੂ ਨੂੰ ਫਿਰ ਦੇਗਾ ਚ ਵੀ ਉਬਲਣਾ ਪਿਆ ਤੇ ਲੋਹਾਂ ਤੇ ਵੀ ਬਹਿਣਾ ਪਿਆ ਤੇ ਤੱਤੇ ਉਬਲਦੇ ਰੇਤਾ ਦੇ ਕੜਸ਼ੇ ਆਪਣੇ ਸੀਸ ਦੇ ਉੱਤੇ ਵੀ ਪੋਣੇ ਪਏ ਅੱਜ ਮਜਿਆ ਲੋ ਮੈਂ ਜਦੋਂ ਤੁਹਾਨੂੰ ਵੇਖਦਾ ਨਾ ਕਿ ਤੁਹਾਨੂੰ ਰੱਖਿਆ ਕਿੰਨੇ ਆ ਤੁਹਾਨੂੰ ਰੱਖਣ ਵਾਸਤੇ ਕੋਈ ਤਤੀ ਲੋਹ ਦੇ ਉੱਤੇ ਬੈਠਾ ਆ ਤੁਹਾਨੂੰ ਰੱਖਣ ਵਾਸਤੇ ਕੋਈ ਦੇਗਾ ਚੋਂ ਬਾਲੇ ਖਾ ਕੇ ਗਿਆ ਆ ਤੇ ਜਦੋਂ ਪਾਤਸ਼ਾਹ ਵੇਖਦੇ ਹੋਣਗੇ ਵੀ ਮੈਂ ਇਹਨਾਂ ਨੂੰ ਰੱਖਿਆ ਤਤੀ ਲੋਹ ਦੇ ਉੱਤੇ ਬਹਿ ਕੇ ਜਿਹੜੇ ਜਿਹੜੇ ਕਦੀ ਲਾਲ ਕਦੀ ਪੀਲਾ ਕਦੀ ਨੀਲਾ ਝੰਡਾ ਚੁੱਕ ਕੇ ਤੇ ਸ਼ਦਾਈਆਂ ਵਾਂਗੂ ਹਰਲ ਹਰਲ ਕਰਦੇ ਫਿਰਦੇ ਆ ਲੀਡਰਾਂ ਦੇ ਮਗਰ ਉਹ ਵੀ ਉਹਨਾਂ ਦੇ ਮਗਰ ਉਹ ਵੀ ਉਹਨਾਂ ਦੇ ਮਗਰ ਤੁਰੇ ਫਿਰਦੇ ਜਿਨ੍ਹਾਂ ਨੇ ਕੱਲ੍ਹ ਅਜੇ ਅਕਾਲ ਤਖਤ ਸਾਹਿਬ ਨੂੰ ਰਸ਼ੀਆ ਦੇ ਬਣੇ 60 ਗੋਲੇ ਮਾਰੇ ਆ ਟੈਂਕਾਂ ਦੇ ਨਾਲ ਕਿਸੇ ਲਈ ਅਕਾਲ ਤਖਤ ਸਾਹਿਬ ਇੱਟਾਂ ਦੀ ਇਮਾਰਤ ਹੋਊ ਕਿਸੇ ਲਈ ਕੁਛ ਹੋ ਪਰ ਤੁਹਾਨੂੰ ਤੇ ਸਿੱਖੋ ਪਤਾ ਨਾ ਕਿ ਅਕਾਲ ਤਖਤ ਸਾਹਿਬ ਜਿਹੜਾ ਛੇਵੇਂ ਪਾਤਸ਼ਾਹ ਦਾ ਸਰੀਰ ਆ ਤਿਛਵੇਂ ਪਾਤਸ਼ਾਹ ਦੇ ਸਰੀਰ ਨੂੰ ਟੈਂਕਾਂ ਦੇ ਨਾਲ ਤੂੰਬਾ ਤੂੰਬਾ ਕਰਕੇ ਉਡਾਉਣ ਵਾਲੇ ਬੰਦਿਆਂ ਦੇ ਪਿੱਛੇ ਮੈਂ ਤੁਹਾਡੇ ਹਜੂਮ ਜਦੋਂ ਤੁਰੇ ਫਿਰਦੇ ਵੇਖਦਾ ਨਾ ਤੇ ਸੱਚੀ ਦਿਲ ਰੋਂਦਾ ਯਾਰ ਵੀ ਮਾਝੇ ਵਾਲੇ ਸੁੱਤੇ ਆ ਕਿ ਜਾਂ ਸੁੱਤੇ ਹੁੰਦੀ ਐਕਟਿੰਗ ਕਰਨ ਰਿਹਾ ਸਿੱਖੋ ਜਾਗੋ ਥੋੜੇ ਜੇ ਫਿਰ ਜਿਨ੍ਹਾਂ ਨੇ ਬੇਦਬੀਆਂ ਮੰਨਿਆ ਕਾਲ ਤੱਕ ਸਾਹਿਬ ਦੇ ਸਾਹਮਣੇ ਖਲੋ ਕੇ ਕਿ ਬੇਦਬੀਆਂ ਹੋਈਆਂ ਸਾਡੇ ਰਾਜ 'ਚ ਹੋਈਆਂ ਆ ਆ ਕੰਮ ਜਿਹੜਾ ਹੋਇਆ ਏ ਇਹਦੀ ਜ਼ਿੰਮੇਵਾਰੀ ਚੁੱਕੀ ਆ ਉਹਨਾਂ ਨੇ ਯਾਰ ਉਹਨਾਂ ਬੰਦਿਆਂ ਦੇ ਪਿੱਛੇ ਤੁਸੀਂ ਭੱਜੇ ਫਿਰਦੇ ਜੇ ਤੇ ਆ ਜਿਹੜੇ ਨਵੇਂ ਬਣੇ ਇਹਨਾਂ ਦੀ ਤੇ ਭਲਾ ਇਹਨਾਂ ਦੀ ਤੇ ਗੱਲ ਹੀ ਕੋਈ ਨਹੀਂ ਨਾ ਇਹ ਤੇ ਇਹ ਤੇ ਜਦੋਂ ਮੈਂ ਇਹਨਾਂ ਨਾਲ ਵੇਨਾਂ ਜਿੱਦਾਂ ਬੰਦੇ ਨੂੰ ਕਚੀ ਜੀਆਂ ਜੀਆਂ ਨਹੀਂ ਆਉਂਦੀਆਂ ਹੋਰ ਹੀ ਤਰ੍ਹਾਂ ਗੰਦੀ ਜੀ ਫੀਲਿੰਗ ਆਉਂਦੀ ਜਿੱਦਾਂ ਵੇਖ ਕੇ ਵੀ ਇਹ ਕੌਣ ਆ ਇਹ ਇਹ ਆ ਕਿੱਥੋਂ ਗਏ ਆ ਤੇ ਚੁਣ ਕਿਦਾਂ ਲਏ ਸੀ ਉਹ ਇਹਨਾਂ ਦੀ ਤੇ ਮੈਂ ਗੱਲ ਹੀ ਨਹੀਂ ਕਰਨੀ ਚਾਹੁੰਦਾ ਪਰ ਮਾਝੇ ਵਾਲਿਓ ਥੋੜਾ ਜਿਹਾ ਮਝਿਆ ਲੋ ਆਪਣੇ ਆਪ ਨੂੰ ਪਛਾਣੋ ਆਪਣੇ ਵਿਰਸੇ ਨਾਲ ਆਪਣੀ ਅਸਲੀਅਤ ਨਾਲੋਂ ਕਦੀ ਨਾ ਟੁੱਟੋ ਨਾ ਆਪਣੇ ਇਤਿਹਾਸ ਨੂੰ ਭੁੱਲੋ ਕਿ ਤੁਹਾਨੂੰ ਰੱਖਣ ਵਾਸਤੇ ਕੋਈ ਦੇਗਾ ਚੋ ਬਾਲੇ ਖਾ ਕੇ ਗਿਆ ਆ ਤੁਹਾਨੂੰ ਰੱਖਣ ਵਾਸਤੇ ਕੋਈ ਜੇਠ ਦੀ ਕੜਾਕੇ ਦੀ ਧੁੱਪ ਜਦੋਂ ਗਰਮੀ ਇੰਨੀ ਪੈਂਦੀ ਆ ਜਦੋਂ ਕਾਂ ਬਾਰ ਨਹੀਂ ਨਿਕਲਦੇ ਉਦੋਂ ਕੋਈ ਤਤੀ ਲੋਹ ਦੇ ਉੱਤੇ ਬੈਠਾ ਆ ਮਝਾ ਲੋਹ ਤੁਹਾਨੂੰ ਰੱਖਣ ਵਾਸਤੇ ਅੱਜ ਦੁਨੀਆ ਵੇਖਣ ਦੀ ਆ ਕਿ ਗੁਰੂ ਸਾਹਿਬ ਨੇ ਜਿਨ੍ਹਾਂ ਨੂੰ ਰੱਖਿਆ ਸੋਚ ਕਰਕੇ ਕਿੱਥੇ ਖੜੇ ਆਏ ਜਿਹੜਾ ਦੁਸ਼ਟ ਤਾਨੂੰ ਗਾਲਾਂ ਕੱਢਦਾ ਸੀ ਵੀ ਤੁਹਾਡੀਆਂ ਧੀਆ ਭੈਣਾਂ ਦੇ ਨਾਲ ਮੈਂ ਸਹੂੰਗਾ ਤੁਹਾਡੀਆਂ ਧੀਆ ਭੈਣਾਂ ਦੇ ਬਲਾਤਕਾਰ ਕੀਤੇ ਜਾਣਗੇ ਇਹ 2% ਆ ਮਰਦੇਓ ਮਸਲਦੇਓ ਉਸ ਦੁਸ਼ਟ ਨੂੰ ਪਾਪੀ ਨੂੰ ਉਸ ਰਾਖਸ਼ ਨੂੰ ਨਰਕਾਂ ਦੀ ਗੱਡੀ ਚਾੜਿਆ ਭਾਈ ਸੰਦੀਪ ਸਿੰਘ ਸਣੀ ਨੇ ਇੱਕ ਹੋਰ ਦੁਸ਼ਟ ਜਿਨੇ ਮਾਵਾਂ ਦੀਆਂ కుੱਖਾਂ ਤੇ ਹਮਲੇ ਕੀਤੇ ਉਹ 16-16 ਸਾਲਾਂ ਦੇ ਮੁੰਡਿਆਂ ਨੂੰ ਚੁੱਕ ਕੇ ਜਿਨੇ ਮੁਕਾਬਲੇ ਬਣਾਏ ਆਪਣੇ ਮੋਢਿਆਂ ਦੇ ਸਟਾਰ ਵਧਾਉਣ ਵਾਸਤੇ ਉਹ ਸੂਬਾ ਸਰਹੰਦ ਉਹਨੂੰ ਸਣੀ ਨੇ ਉਹਨੂੰ ਵੀ ਨਰਕ ਦੀ ਟਿਕਟ ਜਿਹੜੀ ਆ ਭਾਈ ਸਾਹਿਬ ਨੇ ਦਿੱਤੀ ਉਹ ਯਾਰ ਇੰਨੀਆਂ ਵੱਡੀਆਂ ਭਾਜੀਆਂ ਚੜੀਆਂ ਆਪਣੇ ਸਿਰ ਦੇ ਉੱਤੋਂ ਭਾਈ ਸੰਦੀਪ ਸਿੰਘ ਸਣੀ ਨੇ ਲਾਈਆਂ ਮੈਨੂੰ ਨਹੀਂ ਪਤਾ ਤੁਸੀਂ ਬੰਦਾ ਨਾ ਕਿਸੇ ਬੰਦੇ ਨੇ ਕਿਸੇ ਕਿਸੇ ਵੇਲੇ ਕਿਸੇ ਨੂੰ ਲਿਫਟ ਹੀ ਦਿੱਤੀ ਹੋਵੇ ਨਾ ਤੇ ਉਹ ਬੰਦਾ ਸਾਰੀ ਉਮਰ ਸਹਾਨੀ ਉਹਦਾ ਭੁੱਲਦਾ ਕਿਸੇ ਬੰਦੇ ਨੇ ਯਾਰ ਮੈਂ ਤੁਰਿਆ ਜਾਂਦਾ ਹਾਂ ਇਹਨੇ ਮੈਨੂੰ ਇੱਥੋਂ ਚੜਾ ਕੇ ਤੇ ਉਹ ਫਲਾਣੇ ਥਾਂ ਦੇ ਉੱਤੇ ਲਾਇਆ ਬੜੀ ਗਰਮੀ ਓਦੋਂ ਤੇ ਮੈਂ ਤਾਂ ਤੁਰਿਆ ਵੀ ਨਹੀਂ ਜਾਂਦਾ ਇਹਨੇ ਮੈਨੂੰ ਚੁੱਕ ਕੇ ਉੱਥੇ ਲਾਇਆ ਯਾਰ ਬੜਾ ਘੈਂਟ ਬੰਦਾ ਆ ਆਪਾਂ ਇਹਦੇ ਕੋਲ ਕੰਮ ਆਵਾਂਗੇ ਉਹ ਯਾਰ ਜਿਹੜੇ ਬੰਦੇ ਨੇ ਤੁਹਾਡੀਆਂ ਤੁਹਾਡੀਆਂ ਇੱਜ਼ਤਾਂ ਰੱਖੀਆਂ ਜਿਹੜੇ ਬੰਦੇ ਨੇ ਤੁਹਾਡੇ ਸਿਰ ਦੇ ਉੱਤੇ ਚੜੀਆਂ ਭਾਜੀਆਂ ਲਾ ਦਿਤੀਆਂ ਆ ਉਹਦਾ ਭਰਾ ਤੁਹਾਡੇ ਗਾੜੀ ਹੱਥ ਜੋੜਦਾ ਫਿਰਦਾ ਵੋਟਾਂ 'ਤੇ ਮੈਂ ਮੇਰੀ ਮੈਂ ਬਜ਼ੁਰਗਾਂ ਨੂੰ ਕੁਝ ਨਹੀਂ ਕਹਿਣਾ ਕਿਉਂਕਿ ਇਹਨਾਂ ਦੇ ਨਾਲ ਥੋੜੇ ਮਾਈਂਡ ਸੈਟ ਹੋ ਜਾਂਦੇ ਆ ਪਰ ਜਿਹੜੇ ਪੰਜਾਬ ਦੀ ਜਿਹੜੇ ਨੌਜਵਾਨੀ ਆ ਪੰਜਾਬ ਦੀ ਮੇਰੀਆਂ ਭੈਣਾਂ ਮੇਰੇ ਭਰਾ ਜਿੰਨੇ ਵੀ ਆ ਮੇਰੀ ਤੁਹਾਨੂੰ ਬੇਨਤੀ ਆ ਹੱਥ ਜੋੜ ਕੇ ਮੈਨੂੰ ਤੁਹਾਨੂੰ ਤੁਹਾਡੇ ਅੱਗੇ ਮੈਂ ਹੱਥ ਜੋੜਦਾ ਆ ਤੇ ਮੈਂ ਤੁਹਾਨੂੰ ਚੇਤੇ ਕਰਾਉਣਾ ਪੰਜਵੇਂ ਪਾਤਸ਼ਾਹ ਦੀ ਸ਼ਹਾਦਤ ਕਿ ਤੁਹਾਨੂੰ ਰੱਖਣ ਵਾਸਤੇ ਸਤਿਗੁਰੂ ਨੇ ਉਹ ਸ਼ਹਾਦਤ ਦਿੱਤੀ ਹੈ ਸਾਰਾ ਸਿੱਖ ਇਤਿਹਾਸ ਤੁਸੀਂ ਵਜਾ ਬਣਿਓ ਸਿੱਖ ਇਤਿਹਾਸ ਦੀ ਸਾਰੇ ਦੀ ਤੇ ਤੁਸੀਂ ਆਪਣੇ ਆਪ ਨੂੰ ਪਛਾਣੋ ਭਾਈ ਮਨਦੀਪ ਸਿੰਘ ਦਾ ਸਾਥ ਦਿਓ ਡਟ ਕੇ ਤੇ ਆ ਜਿਹੜੇ ਸ਼ੇਖ ਸ਼ੂਖ ਫਤੇ ਵੀ ਆ ਨਾ ਲਾਸਟ ਦੇ ਉੱਤੇ ਮੈਂ ਤੁਹਾਨੂੰ ਫੇਰ ਕਹਿਣਾ ਚਾਹੂੰਗਾ ਇਹ ਆਪਣੇ ਬਜ਼ੁਰਗਾਂ ਨੂੰ ਜਿਹੜੇ ਬਾਪੂ ਤੇ ਆਪਣੀਆਂ ਬੇਬੀਆਂ ਜਿਹੜੀਆਂ ਮਾਤਾਵਾਂ ਨਾ ਆਪਣੀਆਂ ਜਿਨ੍ਹਾਂ ਨੂੰ ਲੱਗਦਾ ਵੀ ਕੱਟੀਵਸ਼ੀ ਨੇ ਦੁੱਧ ਬਹੁਤ ਦੇਣਾ ਜੇ ਸ਼ੇਖ ਫਤੇ ਜਾਵਾਂਗੇ ਦੁੱਧ ਤੇ ਭਾਵੇਂ ਉਹ ਜੇ ਹੋਈ 22 2300 ਦੀ ਮੱਝ ਤੇ ਕੋਈ ਨਸਲ ਨਾ ਹੋਈ ਕੋਈ ਐਵੇਂ ਕਿਵੇਂ ਕਿਤੇ ਫੜੀ ਹੋਈ ਤੇ ਉਹਨੇ ਦੁੱਧ ਦੱਦ ਕੋਈ ਨਹੀਂ ਦੇਣਾ ਇੱਥੇ ਕੈਨੇਡਾ ਅਮਰੀਕਾ ਦੇ ਵਿੱਚ ਗਾਵਾਂ ਜਿਹੜੀਆਂ 7 6 ਲੀਟਰ ਦੁੱਧ ਦਿੰਦੀਆਂ ਇੱਥੇ ਕਿਤੇ ਸ਼ੇਖ ਫਤਾ ਥੋੜੀ ਆ ਜਿੱਥੇ ਖੀਰ ਚੜਦੀ ਆ ਤੇ ਨਾਲੇ ਸ਼ੇਖ ਫਤਾ ਜੇ ਸ਼ੇਖ ਫਤੇ ਦੇ ਜਾ ਕੇ ਖੀਰ ਚੜ੍ਹਾਓਗੇ ਜਿਨੇ ਤੁਹਾਡੇ ਗੁਰੂ ਨੂੰ ਪੰਜਵੇਂ ਪਾਤਸ਼ਾਹ ਨੂੰ ਜਿਨੇ ਤਤਿਲੋਹ ਦੇ ਉੱਤੇ ਬਿਠਾਉਣ ਚ ਸਭ ਤੋਂ ਵੱਡੀ ਭੂਮਿਕਾ ਨਿਭਾਈ ਆ ਗੁਰੂ ਸਾਹਿਬ ਦੀ ਨਿਗਾਹ 'ਚ ਤੁਸੀਂ ਕੀ ਹੋਵੋਗੇ ਤੁਸੀਂ ਤੁਹਾਡਾ ਕਲਿਆਣ ਕਿੱਥੇ ਹੋਊਗਾ ਜਾ ਕੇ ਤੁਹਾਨੂੰ ਕਿਹੜੀ ਸਜ਼ਾ ਤੁਸੀਂ ਮੈਂ ਇਹ ਸਮਝਦਾ ਵੀ ਮੂੰਹ ਕਿੱਥੇ ਲਕਾਵਾਂਗੇ ਆਪਾਂ ਸ਼ਰਮ ਦੇ ਨਾਲ ਵੀ ਪਾਤਸ਼ਾਹ ਨੂੰ ਸ਼ਹੀਦ ਕਰਵਾਉਣ ਵਾਲੇ ਬੰਦੇ ਦੇ ਅਸੀਂ ਖੀਰਾ ਲੈ ਕੇ ਜਾਂਦੇ ਤੇ ਅਰਦਾਸਾਂ ਸੁਖਣਾ ਸੁਖਣਦੇ ਉੱਥੇ ਪੜਿਆ ਕਰੋ ਪੜਿਆ ਕਰੋ ਤੁਹਾਡੇ ਗੜੀ ਬੇਨਤੀ ਆ ਪੜਿਆ ਕਰੋ ਨਾ ਇਹਨੇ ਗਮਰਾ ਹੋ ਕੇ ਤੰਦਾ ਚ ਵੱਜਦੇ ਫਿਰ ਉਹਨੇ ਹੋ ਕੇ ਲਾਸਟ ਦੇ ਉੱਤੇ ਫਿਰ ਮੇਰੀ ਇੱਕ ਬੇਨਤੀ ਆ ਸਾਰਿਆਂ ਨੂੰ ਤੁਹਾਨੂੰ ਕਿ ਭਾਈ ਮਨਦੀਪ ਸਿੰਘ ਹੁਣਾਂ ਨੂੰ ਜਿਹਨਾਂ ਦਾ ਚੋਣ ਨਿਸ਼ਾਨ ਬਾਲਟੀ ਆ ਉਹ ਮੇਰੇ ਭਰਾ ਕਿਰਪਾ ਕਰਕੇ ਨਾ ਬਟਨ ਦਬਾ ਦਿਓ ਉਹ ਦਿਨ ਤੇ ਉਹ ਬਾਲਟੀ ਵੋਟਾਂ ਦੇ ਨਾਲ ਪਰੋ ਇਨੀਆਂ ਕਬੰਤੀਆਂ ਆਪਣੇ ਭਰਾ ਦੀਆਂ ਕਬੂਲ